ਦੰਦ ਨਾ ਕੱਢੋ। ਉਹ ਛੱਪੜ ਦੇ।
ਭੈਣੇ, ਤੁਸੀਂ ਵੀ ਆ ਰਹੀਆਂ ਸੀ ਨੀ ਭੈਣੇ, ਵਧੀਆ ਹੋ ਗਿਆ, ਵਧੀਆ ਹੋ ਗਿਆ, ਚੱਲ ਬਹਾਨੇ ਨਾਲ ਆਪਾਂ ਮਿਲ ਪਈਆਂ ਹਨਾ। ਉਹੀ ਗੱਲ। ਆ ਗਏ ਬਾਈ, ਆ ਗਏ ਬਾਈ, ਆ ਗਏ ਬਾਈ।
ਹੋਰ ਠੀਕ ਆ ਬਾਈ?
ਹਾਂ, ਠੀਕ ਆ ਬਾਈ, ਠੀਕ ਆ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਸਰਬੀ?
ਹਾਂ, ਠੀਕ ਆ, ਵਧੀਆ। ਲੈ, ਮੇਰੇ ਜਵਾਕਾਂ ਨੂੰ ਨਾ ਛੁੱਟੀਆਂ ਹੋ ਗਈਆਂ ਭਾਬੀ, ਹੁਣ ਨਾ ਮੈਂ ਤਾਂ ਕਈ ਦਿਨ ਲਾ ਕੇ ਜਾਊਂਗੀ, ਚੰਗਾ?
ਠੀਕ ਹੈ।
ਪਰ ਤੂੰ ਕੋਈ ਨਾ ਬਣਾ ਚਾਹ ਚੂ ਤੇ ਮੈਂ ਬੈਣੀ ਭੈਣ ਹੋਰਾਂ ਕੋਲ ਕੋਈ ਗੱਲਬਾਤ ਕਰਦੀਆਂ ਸੀ।
ਅੱਛਾ, ਹੁਣ ਮੈਂ ਤੈਨੂੰ ਇਹ ਪੁੱਛਦਾ ਸੀ, ਉਹ ਕੁੜੀ ਆ ਰਹੀ ਹੈ ਤੇ ਉਹ ਕਹਿੰਦੀ ਕਿ ਵੀ ਮੈਂ ਹੁਣ ਰਹਿ ਕੇ ਜਾਊਂਗੀ। ਬਸ ਚੰਗਾ ਵਧੀਆ, ਚੱਲ ਆ ਗਈ ਵਿਚਾਰੀ, ਰਹਿ ਜੂਗੀ ਹਨਾ।
ਦੋ ਤਿੰਨ ਤਾਂ ਪਹਿਲਾਂ ਹੀ ਤੇਰੀਆਂ ਭੈਣਾਂ ਆਈਆਂ ਬੈਠੀਆਂ ਨੇ ਤੇ ਹੁਣ ਉਹ ਕਹਿੰਦੀ ਮੈਂ ਵੀ ਰਹੂੰਗੀ।
ਉਹ ਯਾਰ ਫਿਰ ਹੁਣ ਉਹ ਕਹਿੰਦੀ, ਕੁੜੀ ਕਹਿੰਦੀ ਵੀ ਛੁੱਟੀਆਂ ਛੱਟੀਆਂ ਨੇ, ਤੈਨੂੰ ਕੀ ਕਹਿੰਦੀ ਸੀ ਅੰਦਰ ਵੜ ਕੇ?
ਕਹਿੰਦੀ ਮੈਂ ਰਹੂੰਗੀ ਮਹੀਨਾ।
ਫੇਰ ਹੁਣ ਕਿਵੇਂ ਕਰੀਏ?
ਤੂੰ ਹੀ ਕਹਿ ਦੇ ਉਹਨੂੰ, ਮੈਂ ਤਾਂ ਕਹਿ ਨਹੀਂ ਸਕਦੀ।
ਹੈਂ?
ਤੂੰ ਹੀ ਕਹਿ ਦੇ ਉਹਨੂੰ ਵੀ ਫਿਰ ਲੋਟ ਨਹੀਂ ਆਉਣਾ ਬਈ, ਅਸੀਂ ਤਾਂ ਆਪ ਜਾਣਾ ਤਾਂ ਪਾਸੇ।
ਉਹ ਯਾਰ ਹੁਣ ਉਹਨੂੰ ਵਿਚਾਰੀ ਨੂੰ ਆਈ ਨੂੰ ਕੀ ਕਹੀਏ, ਬੈਗ ਤਾਂ ਆਹ ਧਰਤਾ ਉਹਨੇ ਲਿਆ ਕੇ, ਹੁਣ ਕਿਵੇਂ ਕੱਢ ਗਏ ਉਹਨੂੰ ਘਰੋਂ?
ਨਹੀਂ, ਤੂੰ ਉਹਨੂੰ ਐਂ ਕਹਿ ਦੇ ਵੀ ਬਈ ਜੇ ਜਵਾਕਾਂ ਨੂੰ ਛੁੱਟੀਆਂ ਹੋ ਗਈਆਂ, ਅਸੀਂ ਵੀ ਜਾਵਾਂਗੇ, ਕਹੇ ਵੀ ਲਾ ਕੇ ਆਊਗੀ ਮਹੀਨਾ ਵੀ।
ਹੁਣ ਫਿਰ ਮੈਂ ਕੀ ਕਹਾਂ ਉਹਨੂੰ?
ਬਸ ਤੂੰ ਹੀ ਕਹਿ ਦੇ, ਮੈਂ ਤਾਂ ਕਹਿੰਦੀ ਨੀ।
ਚਾਹ ਪਾਣੀ ਤਾਂ ਪਿਆ ਦੇ, ਇੰਨੀ ਤਾਂ ਨਾ ਉਹ ਕਰੋ ਉਹਦੇ ਨਾਲ, ਹੈ?
ਚਾਹ ਧਰੀ ਪਈ ਹੈ, ਚਾਹ ਤਾਂ ਬਣਾ ਦੂੰਗੀ, ਚਾਹ ਤਾਂ ਬਣਾ ਦੂੰਗੀ।
ਚੱਲ ਮੈਂ ਦੇਖਦਾ ਫਿਰ। ਤੇ ਬਾਈ ਹੁਣ ਫਿਰ ਤੁਸੀਂ ਰਹਿ ਕੇ ਜਾਓਗੇ?
ਹਾਂ ਵੀਰੇ, ਜਵਾਕਾਂ ਨੂੰ ਛੁੱਟੀਆਂ ਹੋ ਗਈਆਂ, ਮੈਂ ਤਾਂ 5-4 ਦਿਨ ਲਾਉਣ ਆਈ ਸੀਗੀ।
ਤੇ ਉਹ ਹੁਣ ਮੈਨੂੰ ਕਹਿੰਦੀ ਸੀਗੀ, ਮੈਂ ਉਹਨੂੰ ਆਖਿਆ ਵੀ ਭਾਈ ਹੁਣ ਕੁੜੀ ਰਹਿ ਕੇ ਜਾਊਗੀ, ਕਈ ਦਿਨ ਹੋ ਗਏ, ਮੈਂ ਕਿਹਾ ਚੱਲ ਜਵਾਕਾਂ ਨੂੰ ਹੁਣ ਛੁੱਟੀਆਂ ਛੱਟੀਆਂ ਕਈ ਦਿਨ ਰਹਿਣਗੀਆਂ ਹਨਾ, ਕੈ ਦਿਨ ਰਹਿਣਗੀਆਂ?
ਹੋਣਗੀਆਂ ਬਾਈ 10 ਕੁ ਦਿਨਾਂ ਦੀਆਂ ਤਾਂ।
ਚੱਲ ਮੈਂ ਊਂ ਤਾਂ ਰਾਇ ਕਰੀ ਆ ਉਹਦੇ ਨਾਲ।
ਅੱਛਾ।
ਤੇ ਬਾਕੀ ਦੇਖਦੇ ਆ, ਉਹਨੂੰ ਵੀ ਉਹਨੂੰ ਸਮਝਾਇਆ ਊਂ ਤਾਂ ਉਹ ਨਾ, ਤੈਨੂੰ ਸਹੀ ਦੱਸਾਂ, ਤੇਰੇ ਨਾ ਉਹ ਖਿਲਾਫ ਚੱਲਦੀ ਆ ਉਹ ਥੋੜਾ ਜਿਹਾ, ਤਾਂ ਕਰਕੇ ਉਹਨੂੰ ਹੁਣ ਮੈਂ ਅੰਦਰ ਵੜ ਕੇ ਸਮਝਾ ਕੇ ਆਇਆ। ਇਹ ਆਪਦੇ ਭੈਣ ਭਰਾਵਾਂ ਨੂੰ ਤਾਂ ਕਹਿੰਦੀ ਰਹਿ ਜਾਣ ਦੇ।
ਹਾਂ।
ਤੇ ਜਦੋਂ ਤੁਸੀਂ ਆ ਜਾਂਦੀਆਂ ਉਦੋਂ ਕਹਿ ਦਿੰਦੀ ਆ ਵੀ ਇਹਨਾਂ ਨੂੰ ਭਾਈ ਆਏ ਆ ਫਲਾਨਾ ਢਿੰਗੜਾ, ਫਿਰ ਉਦੋਂ ਨਾ ਇਹ ਨਖਰੇ ਜੇ ਕਰਨ ਲੱਗ ਜਾਂਦੀ ਆ।
ਤੇ ਲੈ ਵੀਰੇ, ਹੁਣ ਮਾਂ ਪਿਓ ਤੋਂ ਬਾਅਦ ਦੇਖੀ ਤੇ ਹੁਣ ਮਸਾਂ ਕਿੰਨੇ ਚਿਰ ਬਾਅਦ ਹੁਣ ਰਹਿਣ ਆਂਗਾ।
ਚੱਲ।
ਲੈ ਭਾਬੀ ਨੂੰ ਕੀ ਇਤਰਾਜ਼ ਆ, ਮੈਂ ਤਾਂ ਕਦੇ ਕੁਝ ਕਿਹਾ ਹੀ ਨਹੀਂ ਭਾਬੀ ਨੂੰ।
ਮੈਂ ਪੁੱਛਦਾ ਉਹਨੂੰ ਬਾਕੀ ਦੁਬਾਰੇ ਵੀ ਭੈਣ ਬਣ ਕੇ, ਕੋਈ ਗੱਲ ਨਹੀਂ, ਬਾਕੀ ਜੇ ਕੋਈ ਬਾਹਲੀ ਗੱਲ ਹੋਈ ਆਪਾਂ ਦੇਖਦੇ ਆ, ਮੈਂ ਪੁੱਛਦਾ, ਚੰਗਾ?
ਚੰਗਾ ਵੀਰੇ, ਪੁੱਛ ਲੈ, ਕੋਈ ਨਾ। ਲੈ ਮੈਂ ਤਾਂ ਹੁਣ ਆਏ ਕਿਹਾ ਸੀਗਾ ਵੀ ਚਲੋ ਕਈ ਦਿਨ ਲਾ ਲੂੰ।
ਉਹ ਮੈਂ ਐ ਪੁੱਛਦਾ ਸੀ ਵੀ ਗਾਹਾਂ ਨੂੰ ਹੋ, ਤੈਨੂੰ ਗੱਲ ਦੱਸਦਾ ਮੈਂ। ਉਹ ਕੁੜੀ ਹੁਣ ਕਹਿੰਦੀ ਆ, ਕਹਿੰਦੀ ਵੀ ਮੈਂ ਹੁਣ ਕਈ ਦਿਨ ਰਹਿ ਕੇ ਜਾਊਂਗੀ, ਫਿਰ ਹੁਣ ਤੂੰ ਦੱਸ ਯਾਰ ਵੀ ਕਿਵੇਂ ਕਰੀਏ, ਉਹ ਤਾਂ ਹੁਣ ਖਹਿੜੇ ਪੈ ਰਹੀ ਆ ਵਿਚਾਰੀ।
ਐ ਨਹੀਂ, ਤੂੰ ਉਹਨੂੰ ਐਂ ਕਹਿ ਦੇ ਵੀ ਇਹਨਾਂ ਨੇ ਵੀ ਜਾਣਾ ਗਾ ਜਵਾਕਾਂ, ਚੱਲ 2-4 ਦਿਨ ਤੱਕ ਰਹਿ ਜਾ।
ਚੱਲ ਦੇਖ ਲਓ ਯਾਰ, ਹੁਣ ਉਹ ਤਾਂ ਹੁਣ ਵਿਚਾਰੀ ਨੇ ਲਿਆ ਕੇ ਬੈਗ ਧਰਤਾ, ਚਾਹ ਤੂੰ ਪਿਆ ਦੇ ਦੇਖ ਹਨਾ। ਕੁੜੀਆਂ ਦੂਜੀਆਂ ਵੀ ਆਈਆਂ ਹੋਈਆਂ, ਉਹ ਤਾਂ ਚੱਲ ਵਗ ਜਾਣਗੀਆਂ ਵਿਚਾਰੀਆਂ, ਪਰ ਐਂ ਵੀ ਹੁਣ ਉਹ ਕਹਿੰਦੀ ਵੀ ਹੁਣ ਮੈਨੂੰ ਜ਼ਰੂਰੀ ਹੈਗਾ, ਇੱਕ ਤਾਂ ਛੁੱਟੀਆਂ ਹੋ ਗਈਆਂ ਜਵਾਕਾਂ ਦੀਆਂ।
ਚੱਲ ਕੋਈ ਨਹੀਂ, ਉਹਨੂੰ ਕਹ 2-4 ਦਿਨ ਰਹਿ ਜਾ ਭਾਈ, ਮੁੜ ਕੇ ਫਿਰ ਵੀ ਜਾਣਗੇ ਫਿਰ।
ਚੱਲ ਚੰਗਾ।
ਵੀਰੇ, ਕੀ ਕਹਿੰਦੀ ਹੈ ਭਾਬੀ ਹੁਣ?
ਉਹ ਬਈ ਐਂ ਕਹਿੰਦੀ ਹੈ, ਕਹਿੰਦੀ ਵੀ 2-4 ਦਿਨ ਤਾਂ ਦੇਖ ਰਹੇ ਜੇ ਹਨਾ।
ਅੱਛਾ।
ਤੇ ਛੁੱਟੀਆਂ ਕਹਿੰਦੀ ਵੀ ਹੁਣ ਇਹ ਵੀ ਕਹਿੰਦੀ ਜਾਵਾਂਗੇ ਅਸੀਂ, ਆ ਜਵਾਕਾਂ ਨੂੰ ਲੈ ਕੇ ਜਾਊਗੀ ਆਪਦੇ ਪਿੰਡ।
ਅੱਛਾ।
ਤਾਂ ਕਰਕੇ ਮੈਂ ਸੋਚਿਆ ਚੱਲ ਭਾਈ ਦੇਖ ਲੈ, ਮੈਂ ਕਿਹਾ ਤੇਰੀ ਮਰਜ਼ੀ ਹੈ।
ਚੱਲ ਕੋਈ ਨਾ ਵੀਰੇ, 2-4 ਦਿਨ ਰਹਿ ਜੂੰਗੀ, ਚੱਲ ਕੋਈ ਨਾ।
ਰਹਿ ਜਾਓ ਨਾ ਭੂਆ, ਬਾਵਾ ਦਿਨ ਰਹਿ ਜਾਓ।
ਪੁੱਤ, ਮੈਂ ਤਾਂ ਰਹਿਣ ਹੀ ਆਈ ਸੀ ਆ, ਤੇਰੀ ਭੂਆ ਹੋਰੀ ਕਹਿੰਦੀਆਂ ਸੀ ਵੀ ਅਸੀਂ ਵਗ ਜਾਂਗੇ। ਚੱਲ ਉਹ ਵੀ ਚਾਚੇ ਦੇ ਭੋਗ ਤੇ ਆਉਣਾ ਸੀ ਵਿਚਾਰੇ ਦੇ ਹਨਾ, ਮੈਂ ਕਿਹਾ ਚੱਲ ਮੈਂ ਰਹਿ ਕੇ ਜਾਊਂਗੀ ਆ ਤੇਰੀ
ਬੰਦ ਕਰ।